Thank you.

ਕਿਸੇ ਦੇ ਘਰੇ ਜਿਹੜੇ ਉਹਨਾਂ ਦੇ ਬੰਦਾ ਕੋਈ ਕੰਮ ਕਰਦਾ ਸੀਗਾ ਉਹਨੂੰ ਇੱਕ ਬੰਦਾ ਚਿੱਠੀ ਫੜਾ ਕੇ ਚਲਾ ਗਿਆ ਸੀ ਕੁਝ ਦਿਨ ਪਹਿਲਾਂ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਜਿੱਦਾਂ ਕਿਸੇ ਉਹ ਫਿਰੋ ਖਾਲਿਸਤਾਨ ਜਿਹੜੇ ਕੋਈ ਆਰਗੇਨਾਈਜੇਸ਼ਨ ਹੁੰਦੀ ਹੈ ਉਹਦੇ ਬਿਹਾਫ ਤੇ ਇਹਨਾਂ ਤੋਂ ਫਿਰੋਤੀ ਦੀ ਮੰਗ ਕੀਤੀ ਸੀਗੀ 6 ਲੱਖ ਰੁਪਏ ਦੀ ਚਿੱਠੀ ਦੇ ਵਿੱਚ ਮੰਗ ਕੀਤੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਕਾਰਵਾਈ ਕਰਦੇ ਉਹਦੇ ਵਿੱਚ ਪਰਚਾ ਦਰਜ ਕਰ ਲਿਆ ਸੀਗਾ ਇਸ ਮੰਗ ਤੋਂ ਬਾਅਦ ਵੀ ਉਹਨਾਂ ਨੇ ਫੋਨ ਦੇ ਰਾਹੀਂ ਵੀ ਬਾਅਦ ਚ ਇਸ ਤਰੀਕੇ ਦੀ ਫਿਰੋਤੀ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ ਆ ਫਿਰ ਸਾਡੇ ਐਸਪੀਡੀ ਡੀਐਸਪੀਡੀ ਸੀਆਈ ਦੀ ਦੀ ਟੀਮ ਸੀਆਈਏ ਦੀ ਟੀਮ ਸਬ-ਡਿਵੀਜ਼ਨ ਵਾਲੇ ਆਫੀਸਰਸ ਤੇ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਇਸ ਬੰਦੇ ਨੂੰ ਨੈਬ ਕਰ ਲਿਆ ਤੇ ਇਹ ਗੁੱਥੀ ਜਦੋਂ ਸੁਲਝੀ ਤਾਂ ਪਤਾ ਲੱਗਿਆ ਕਿ ਇਹ ਜਿਹੜਾ ਬੰਦਾ ਫੜਿਆ ਗਿਆ ਹੈ ਕਰਮ ਸਿੰਘ ਉਰਫ ਨਿੱਕਾ ਇਹ ਟਿਪਾਲੀ ਪਿੰਡ ਦਾ ਰਹਿਣ ਵਾਲਾ ਹੈਗਾ ਜਦੀ ਉਮਰ 29 ਸਾਲ ਹੈਗੀ ਅਤੇ ਪਹਿਲੇ ਕੋਈ ਮੁਕਦਮਾ ਦਰਜ ਨਹੀਂ ਹੈ ਇਹ ਇਹਨਾਂ ਦੇ ਘਰੇ ਹੀ ਕੰਮ ਕਰਦਾ ਸੀਗਾ ਤੇ ਨਾਲ ਇੱਕ ਦੋ ਬੰਦੇ ਜਿਹੜੇ ਇਹਨਾਂ ਦੇ ਘਰੇ ਕੋਈ ਹੋਰ ਕੰਮ ਕਰਨ ਆਏ ਸੀਗੇ ਤੋ ਕਿ ਇਹਨਾਂ ਨੂੰ ਇਸ ਇਸ ਪਰਿਵਾਰ ਦੇ ਕਰਦਾ ਪੇਤ ਪਤਾ ਸੀਗਾ ਉਹਨਾਂ ਦੇ ਕੋਲ ਜੇ ਕੋਈ ਪੈਸੇ ਪੂਸੀ ਸੀ ਕਿ ਉਹਦੀ ਬਾਰੇ ਜਾਣਕਾਰੀ ਸੀਗੀ ਤਾਂ ਇਸ ਲਈ ਇਹਨੇ ਪਲੈਨਿੰਗ ਕਰਕੇ ਦੋ ਤਿੰਨ ਬੰਦਿਆਂ ਨੇ ਇਸ ਤਰੀਕੇ ਦੀ ਫਿਰੋਤੀ ਦੀ ਮੰਗ ਕੀਤੀ ਤਾਂ ਇਹ ਮੇਨ ਜਿਹੜਾ ਇਹਦੇ ਵਿੱਚ ਕਾਂਸਪੀਰੇਟਰ ਸੀਗਾ ਉਹ ਅਸੀਂ ਰਾਉਂਡ ਅਪ ਕਰ ਲਿਆ ਬਾਕੀ ਜਿਹੜੇ ਦੋ ਬੰਦੇ ਰਹਿੰਦੇ ਉਹ ਵੀ ਜਲਦੀ ਫੜੇ ਜਾਣਗੇ ਸਰ ਇਸ ਮਾਮਲੇ ਦੇ ਵਿੱਚ ਜੇ ਕੋਈ ਗੱਲ ਕੀਤੀ ਜਾਵੇ ਦੋ ਬੰਦਿਆਂ ਦੀ ਇਨਵੋਲਵਮੈਂਟ ਹੈ ਇਹਨਾਂ ਤੇ ਕੋਈ ਬਰਾਬਰੀ ਅਸ਼ੋਕੜ ਵੀ ਹੈ ਇਹਨਾਂ ਦੇ ਵਿੱਚ ਜਿਹੜਾ ਬੰਦਾ ਫੜਿਆ ਇਹਦਾ ਤੇ ਹਲੇ ਤੱਕ ਕੋਈ ਸਾਹਮਣੇ ਨਹੀਂ ਆਇਆ ਕਿ ਪਿੱਛੇ ਕੋਈ ਕ੍ਰਿਮਨਲ ਬੈਕਗ੍ਰਾਉਂਡ ਨਹੀਂ ਹੈ। ਬਾਕੀ ਦੋ ਜਿਹੜੇ ਫੜੇ ਜਾਣਗੇ ਉਹਨਾਂ ਦਾ ਵੀ ਅਸੀਂ ਦੱਸਾਂਗੇ ਕੀ। ਤੁਸੀਂ ਘਰ 'ਚ ਕੰਮ ਕਰਨ ਦੀ ਗੱਲ ਆਖੀ ਹੈ ਜਿਸ ਤਰ੍ਹਾਂ ਦਾ ਕੰਮ ਕਰਦੇ ਤੁਸੀਂ ਦੀਸਤਾਂ ਦੇ ਕਾਰਗਰ। ਹਾਂ ਇਹ ਤਾਂ ਇਹਨਾਂ ਦੇ ਪੱਕਾ ਹੀ ਕੰਮ ਕਰਦਾ ਸੀ ਇਸ ਤਰੀਕੇ। ਅੱਛਾ ਜੀ। ਜੀ। ਬਾਕੀ ਜਿਹੜੇ ਦੋ ਬੰਦੇ ਦੇ ਕਹਿ ਮੁਤਾਬਿਕ ਜਿਹੜੇ ਹੁਣ ਤੱਕ ਗਲਾਈਏ ਕਿ ਉਹ ਕੋਈ ਪੀਓਪੀ ਵਗੈਰੇ ਦਾ ਇਦਾਂ ਦੇ ਕਰੇ ਕੰਮ ਕੀਤਾ ਸੀਗਾ। ਬਟ ਥੈਟ ਜਿਹੜਾ ਇੱਕ ਵਾਰੀ ਅਸੀਂ ਜਦੋਂ ਸਾਡੇ ਆ ਜਾਣਗੇ ਕਾਬੂ 'ਚ ਫਿਰ ਅਸੀਂ ਬਾਅਦ 'ਚ ਦੱਸਾਂਗੇ ਕਿ ਸੱਚ ਇਨੇ ਟਾਈਮ ਤੋਂ ਕਰ ਰਿਹਾ ਸੀ ਇਹ ਇਹਨਾਂ ਦੇ ਘਰ ਤਾਂ ਕਾਫੀ ਸਾਰਾ ਤਾਂ ਕੰਮ ਕਰ ਰਿਹਾ ਸੀ ਪਰ ਇਹ ਸਕੀਮ ਜਿਹੜੀ ਹੈਗੀ ਇਹਨੇ ਪਿੱਛੇ ਰੀਸੈਂਟਲੀ ਬਣਾਈ ਹੈ ਹੋ ਸਕਦਾ ਹੈ ਜਿਹੜੇ ਦੂਜੇ ਬੰਦੇ ਆਏ ਸੀਗੇ ਉਹਨਾਂ ਦੇ ਪ੍ਰਭਾਵ ਦੇ ਵਿੱਚ ਆ ਕੇ ਇਸ ਤਰੀਕੇ ਦਾ ਕੰਮ ਕਰਦਾ ਹੈ 6 ਲੱਖਾਂ ਕਿਉਂ ਕਰਿਆ ਜਦੋਂ ਕੋਈ ਖਾਇਆ ਜੀ ਕਿਉਂ ਇਹਨੇ ਕੀਤਾ ਪੈਸੇ ਦੇ ਲਾਲਚ 'ਚ ਕੀਤਾ ਜੀ 6 ਲੱਖ ਰੁਪਏ ਮੰਗਿਆ ਗਿਆ ਦੋਨੇ ਵਾਰ ਜਿਸ ਤਰ੍ਹਾਂ ਚਿੱਠੀ ਦੀ ਗੱਲ ਆਈ ਆ ਫੋਨ ਕਾਲ ਉਹ ਬਾਅਦ ਚ ਜਿਹੜੀ ਡਿਟੇਲ ਐ ਅਸੀਂ ਦੱਸਾਂਗੇ ਲੇਕਿਨ ਪ੍ਰਾਇਮਰ ਵਾਂਗ ਹੀ ਜਿਹੜੀ ਗੱਲ ਸਾਹਮਣੇ ਆਈ ਕਿ ਬਾਅਦ ਚ ਉਹ ਆਪਣੀ ਡਿਮਾਂਡ ਘਟਾਉਂਦਾ ਵੀ ਗਿਆ ਕਿ 6 ਲੱਖ ਨਹੀਂ ਤਾਂ ਮੈਨੂੰ 5 ਦੇ ਦੋ 5 ਨਹੀਂ ਤਾਂ 4 ਦੇ ਦੋ ਇਸ ਤਰੀਕੇ ਦੀ ਵੀ ਇਹਦੇ ਵਿੱਚ ਗੱਲ ਸਾਹਮਣੇ ਆਈ ਸਰ ਕੰਮ ਕੀ ਕਰਦੇ ਸੀ ਉਹ ਸੀਰੀ ਦਾ ਜਿਹੜਾ ਜ਼ਿਮੀਂਦਾਰ ਪਰਿਵਾਰ ਹੈ ਜਿਹੜਾ ਬਿਜ਼ਨਸਮੈਨ ਨਹੀਂ ਬਿਜ਼ਨਸ ਫੈਮਿਲੀ ਵਾਲੀ ਗੱਲ ਹੁਣ ਤੱਕ ਨਹੀਂ ਸਾਹਮਣੇ ਜਿਹੜੇ ਇਹ ਵਿਲੇਜ ਦੇ ਵਿੱਚ ਹੀ ਜ਼ਿਮੀਂਦਾਰ ਪਰਿਵਾਰ ਹੈਗੇ ਜਿਨ੍ਹਾਂ ਦੀ ਖੇਤੀਬਾੜੀ ਹੈਗੀ हाँ जी परिवार उठते रहने पर पुलिस ने कैसे शक जन्मा कौन से काम से इन्हने इन्हने को तो कुछ टेक्निकल इनपुट सीखे ता टेक्निकल लाइब्रेरियन्स के बेसिस पे इन्हने गांव टीमा ने काम करके थोड़ी ह्यूमन इंटेलिजेंस भी यूज़ की थी ता फिर निकला थी जिको चिट्ठी लिखी <coughs> की किसी होगा जरा मलमुंड ही ਉਹ ਰਿਫਰੈਂਸ ਦਿੱਤੀ ਸੀ ਕਿ ਉਹਨਾਂ ਨੇ ਕਿ ਅਸੀਂ ਖਾਲਿਸਤਾਨੀ ਆਰਗੇਨਾਈਜੇਸ਼ਨ ਤੋਂ ਜੁੜੇ ਹੋਏ ਹੈਗੇ ਆਂ ਤੇ ਸਾਨੂੰ ਚੰਦੇ ਦੇ ਕਰਕੇ ਜਿਹੜੀ ਹੈਗੀ ਐ ਉਸ ਉਸ ਰੂਪ ਦੇ ਵਿੱਚ ਉਹਨਾਂ ਨੇ ਬੇਸਿਕਲੀ ਫਿਰੋਤੀ ਦੀ ਮੰਗ ਫੰਡ ਮੰਗਿਆ ਸੀ ਹਾਂ ਬੇਸਿਕਲੀ ਉਹਨੂੰ ਫਿਰੋਤੀ ਹੀ ਕਰਿਆ ਜਾ ਸਕਦਾ ਕਿਉਂਕਿ ਉਹ ਧਮਕੀ ਦੇ ਕੇ ਮੰਗਿਆ ਸੀ ਤੇ ਉਹ ਠੀਕ ਹੈ ਤੇ ਰਿਲੇਸ਼ਨ ਲਿੰਕ ਕੋਈ ਲਿੰਕ ਇਹਨਾਂ ਦਾ ਨਹੀਂ ਹੈ ਜੀ ਇਹ ਤਾਂ ਬੇਸਿਕਲੀ ਇਹ ਤਾਂ ਬੇਸਿਕਲੀ ਸੀਗਾ ਤੇ ਇਹਨਾਂ ਦੇ ਘਰੇ ਕੰਮ ਕਰਾਉਣ ਵਾਲਾ ਬੰਦਾ ਹੀ ਸੀਗਾ ਪਰ ਉਹਨੇ ਸਕੀਮ ਇਸ ਤਰੀਕੇ ਦੀ ਲਗਾਈ ਕਿ ਮੈਂ ਕੁਝ ਪੈਸੇ ਜਿਹੜੇ ਨਾ ਤੋ ਐਟਸ ਲਵਾ ਫਿਰੋਤੀ ਮੰਗ ਕੇ ਲੇਕਿਨ ਉਹ ਸਾਡੀ ਟੀਮ ਨੇ ਜਿਹੜਾ ਟਾਈਮ ਦੇ ਉਹਨੂੰ ਕ੍ਰੈਕ ਕਰਕੇ ਇਸ ਨੂੰ ਵਿਫਲ ਕਰਤਾ ਕਦੇ ਰਹਿਣ ਵਾਲਾ ਕਿੱਥੇ ਦਾ ਜੀ ਇਹ ਟਿਪਾਲੀ ਪਿੰਡ ਦਾ ਹੀ ਹੈ ਜੀ ਇਹ ਫੂਲ ਸਬ ਡਿਵੀਜ਼ਨ ਦੇ ਵਿੱਚ ਹੈ ਹੁਣ ਤੱਕ ਨਹੀਂ ਗੱਲ ਸਾਹਮਣੇ ਆਈ ਹੁਣ ਤੱਕ ਤਾਂ ਨਹੀਂ ਬੜੋ ਸਾਡੀ ਜਿਹੜੀ ਹੁਣ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਉਹਦੇ ਵਿੱਚ ਸਾਹਮਣੇ